ਬਿਲਾਵਲ ਮਹੱਲਾ ਪੰਜਵਾ। ਪਿੰਗਲ ਪਰਬਤ ਪਾਰ ਪਰੇ।
ਸਤਸੰਗ ਦੀ ਮਹਿਮਾ ਸਿੱਖਾਂ ਨੇ ਗੁਰੂ ਸਾਹਿਬ ਦੇ ਪਾਸ ਪੁੱਛੀ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਸੁਣੋ ਗੁਰਸਿੱਖੋ,
ਪਿੰਗਲ ਪਰਬਤ ਪਾਰ ਪਰੇ।
ਬਿਜਲੀ ਦਾ ਹਵਾ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮਹਾਤਮਾ ਦੀ ਸੰਗਤ ਦੀ ਜਿਹੜੀ ਮਹਿਮਾ ਵਡਿਆਈ ਹੈ, ਉਹ ਮੇਰੇ ਸੱਜਣ ਜਨੋ ਪਿਆਰਿਓ ਸੁਣੋ ਆਪ।
ਪਿੰਗਲ ਪਰਬਤ ਪਾਰ ਪਰੇ।
ਵੇਖੋ ਜਿਹੜੇ ਪਿੰਗਲੇ ਸੀ ਉਹ ਵੀ ਪਹਾੜਾਂ ਤੋਂ ਪਾਰ ਪੈ ਗਏ। ਸ੍ਰੀ Guru_Nanak_Dev ਮਹਾਰਾਜ ਸਾਹਿਬ ਜੀ ਨੌਸ਼ਹਿਰੇ ਗਏ ਹੈ, ਇੱਥੇ ਸਾਹ ਸੁਹਾਗਣ ਮੇਲਾ ਲਾਉਂਦਾ ਸੀ ਤੇ ਉਹਦਾ ਪਖੰਡ ਉਗੜ ਗਿਆ ਸੀ। ਫਿਰ ਮਹਾਰਾਜ ਦੂਜੇ ਸਾਲ ਜਦੋਂ ਉੱਥੇ ਗਏ, ਇੱਕ ਪਿੰਗਲਾ ਚਲਿਆ ਆਉਂਦਾ ਸੀ, ਉਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਪੈਰੀਂ ਲੱਗਾ, ਮਹਾਰਾਜ ਨੂੰ ਰਾਜੀ ਕਰਤਾ Guru_Nanak_Dev ਜੀ ਨੇ। ਇਸ ਪ੍ਰਕਾਰ ਪਿੰਗਲਾ ਉਹ ਪਹਾੜ ਤੇ ਨੌਸ਼ਹਿਰੇ ਤੇ ਚੜ੍ਹ ਕੇ ਸਾਰਿਆਂ ਲੋਕਾਂ 'ਚ ਉਸ ਨੇ ਕਿਹਾ, ਮੈਨੂੰ ਸੌ ਸੁਹਾਗਣ ਪੈਰ ਤੇ ਹੱਥ ਦਿੱਤੇ ਹਨ। ਕਿਉਂ ਪਿੰਗਲੇ ਵੀ ਪਰਬਤਾਂ ਤੋਂ ਪਾਰ ਹੋ ਗਏ, ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ।
ਹਲ ਚਤਰ ਬਕੀਤਾ।
ਇਸੇ ਪ੍ਰਕਾਰ ਸਾਧ ਸੰਗਤ ਜੀ ਖਲ ਮੂਰਖ ਜਿਵੇਂ ਅੱਠਵੇਂ ਪਾਤਸ਼ਾਹ ਨੇ ਗੁੰਗੇ ਤੋਂ ਗੀਤਾ ਦੇ ਅਰਥ ਕਰਾ ਕੇ ਚਤਰ ਗੀਤਾ ਦਾ ਵਕਤਾ ਬਣਾ ਦਿੱਤਾ।
ਅੰਧਲੇ ਤ੍ਰਿਭਵਨ ਸੂਝਿਆ।
ਅੰਧਲਾ ਜਿਹੜਾ ਸੀ ਇੱਕ ਸਾਧ ਸੰਗਤ ਜੀ ਕਰੇ ਪਿੰਡ ਵਿੱਚ ਜਦੋਂ ਗੁਰੂ ਛੇਵੇਂ ਪਾਤਸ਼ਾਹ ਜੀ ਗਏ ਹਨ, ਇੱਥੇ ਸਾਧ ਸੰਗਤ ਜੀ ਛੇਵੇਂ ਪਾਤਸ਼ਾਹ ਦੇ ਜਾਣ ਕਰਕੇ ਚਾਹੁੰਦਾ ਸੀ ਕਿ ਗੁਰੂ ਸਾਹਿਬ ਇੱਥੇ ਆਉਣ। ਗੁਰੂ ਸਾਹਿਬ ਜਦੋਂ ਆਏ ਸੁਣੇ, ਇਹ ਅੰਧਲਾ ਸੀ ਤੇ ਨਾਲੇ ਪਿੰਗਲਾ ਸੀ। ਇਹਨ ਕਿਹਾ ਕਿ ਮੈਨੂੰ ਗੁਰੂ ਸਾਹਿਬ ਦੇ ਜਿੱਥਾ ਜੋੜਾ ਲਾਇਆ ਹੋਇਆ ਉੱਥੇ ਮੈਨੂੰ ਲੈ ਚੱਲੋ। ਸਿੱਖਾਂ ਨੂੰ ਲਿਜਾ ਕੇ ਮਹਾਰਾਜ ਦੇ ਜੋੜੇ ਦੇ ਪਾਸ ਇਹਨੂੰ ਬਿਠਾ ਦਿੱਤਾ। ਸਤਿਗੁਰਾਂ ਦੇ ਜੋੜੇ ਦੀ ਧੂੜ ਇਹਨਾਂ ਅੱਖਾਂ 'ਚ ਜਦੋਂ ਪਾਈ ਸਾਧ ਸੰਗਤ ਜੀ, ਉਸੇ ਵੇਲੇ ਅੱਖਾਂ ਖੁੱਲ੍ਹ ਆਈਆਂ ਤੇ ਦੀਵਾਨ ਵਿੱਚ ਬੈਠੇ ਸਤਿਗੁਰੂ ਜੀ ਤੇ ਸਿੱਖ ਦਿਸਣ ਲੱਗ ਗਏ। ਮਹਾਰਾਜ ਜਿਸ ਵਕਤ ਜਾ ਰਹੇ ਸੀ ਨਾਨਕ ਮਤੇ ਗੁਰਦੁਆਰੇ ਸਾਹਿਬ, ਉਹ ਜੋਗੀਆਂ ਨੇ ਪਿੱਪਲ ਸਾੜਤਾ ਸੀ ਅਲਮਸਤ ਦੀ ਰੱਖਿਆ ਕਰਨ ਵਾਸਤੇ, ਉਦੋਂ ਦਾ ਇਹ ਪ੍ਰਸੰਗ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨੂੰ ਅੰਧਲੇ ਨੂੰ ਤਿੰਨਾਂ ਭਵਨਾਂ ਦੀ ਸੂਝ ਦੇ ਦਿੱਤੀ ਸੱਚੇ ਪਾਤਸ਼ਾਹ ਨੇ। ਸਾਰਾ ਲੋਕ ਪਰਲੋਕ ਦਾ ਗਿਆਨ ਹੋ ਗਿਆ ਗੁਰੂ ਸਾਹਿਬ ਦੇ ਦਰਸ਼ਨ ਕਰਕੇ, ਹਜ਼ੂਰ ਦੇ ਜੋੜੇ ਦੀ ਧੂੜ ਪਾਉਣੇ ਕਰਕੇ ਐਸੀ ਬਖਸ਼ਿਸ਼ ਹੋਈ। ਫੇਰ ਕਹਿੰਦਾ ਮਹਾਰਾਜ ਮੈਂ ਪਿੰਗਲਾ ਹਾਂ। ਮਹਾਰਾਜ ਕਹਿੰਦੇ ਪਿੰਗਲਾ ਐਂ ਕਰ, ਇੱਥੇ ਝਾੜੂ ਦਿਆ ਕਰ ਇਸ ਥਾਂ 'ਚ ਜਿੱਥੇ ਅਸੀਂ ਬੈਠੇ ਹਾਂ, ਇਹ ਤੇਰਾ ਪਿੰਗਲਾ ਪੁਣਾ ਇੱਕ ਸਾਲ 'ਚ ਦੂਰ ਹੋ ਜਾਊਗਾ। ਤੇਰੀ ਲੰਮੀ ਉਮਰ ਆ, ਇੱਥੇ ਨੌਵੇਂ ਸਰੂਪ 'ਚ ਵੀ ਆਵਾਂਗੇ, ਇੱਥੇ ਦਸਵੇਂ ਸਰੂਪ ਵਿੱਚ ਵੀ ਆਵਾਂਗੇ। ਇਉਂ ਗੁਰੂ ਸਾਹਿਬ ਨੂੰ ਬਚਨ ਕੀਤੇ ਸੀ ਉਹਦੇ ਨਾਲ। ਇਸ ਪ੍ਰਕਾਰ ਅੰਧਲੇ ਨੂੰ ਤਿੰਨਾਂ ਭਵਨਾਂ ਦੀ ਸੂਝ ਹੋ ਗਈ।
ਗੁਰ ਭੇਟ ਪੁਨੀਤਾ।
ਗੁਰੂ ਸਾਹਿਬ ਪਵਿੱਤਰ ਸਤਿਗੁਰਾਂ ਦੇ ਨਾਲ ਮਿਲਣ ਦਾ ਇਹ ਫਲ ਪ੍ਰਾਪਤ ਹੋਇਆ।
ਮਹਿਮਾ ਸਾਧੂ ਸੰਗ ਕੀ।
ਇਸ ਪ੍ਰਕਾਰ ਸਾਧੂ ਸ੍ਰੇਸ਼ਟ ਬਜ਼ੁਰਗਾਂ ਦੀ ਸੰਗਤ ਦੀ ਜਿਹੜੀ ਮਹਿਮਾ ਹੈ।
ਸੁਨੋ ਮੇਰੇ ਮੀਤਾ,
ਹੇ ਮੇਰੇ ਸੱਜਣੋ ਮਿੱਤਰੋ, ਸੁਣਨਾ ਕਰੋ ਪਿਆਰ ਦੇ ਨਾਲ।
ਮੈਲ ਖੋਈ ਕੋਟ ਅਗ ਹਰੇ।
ਇਹ ਤਾਂ ਸਾਧ ਸੰਗਤ ਐਸੀ ਹੈ, ਪਾਪਾਂ ਦੀ ਮੈਲ ਨੂੰ ਖੋ ਦਿੰਦੀ ਹੈ ਅਤੇ ਅੰਦਰਲੀ ਦੁਬਿਧਾ ਦੀ ਮੈਲ ਨੂੰ ਵੀ ਖੋ ਦਿੰਦੀ ਹੈ, ਕਰੋੜਾਂ ਜਨਮਾਂ ਦੇ ਪਾਪ ਵੀ ਮੇਟ ਦਿੰਦੀ ਹੈ। ਮੈਲ ਖੋਈ ਜਿਵੇਂ ਸਾਬਣ ਹੁੰਦਾ ਹੈ, ਇਉਂ ਕਰੋੜਾਂ ਜਨਮਾਂ ਦੇ ਪਾਪ ਮੇਟ ਦਿੰਦਾ ਹੈ।
ਨਿਰਮਲ ਭਏ ਚੀਤਾ।
ਉਹਨਾਂ ਦੇ ਚਿੱਤ ਸਾਧ ਸੰਗਤ ਜੀ ਨਿਰਮਲ ਉੱਜਲ ਹੋ ਗਏ ਜਿਨ੍ਹਾਂ ਨੇ ਸਤਸੰਗਤ ਕੀਤੀ ਹੈ।
ਰਹਾਉ ਐਸੀ ਭਗਤ ਗੋਬਿੰਦ ਕੀ।
ਅਹੀ ਜੀ ਭਗਤੀ ਹੈ ਗੋਬਿੰਦ ਪਰਮੇਸ਼ਰ ਦੀ, ਗੁਰੂ ਦੀ, ਸ੍ਰੀ Guru_Gobind_Singh ਸਾਹਿਬ ਦੀ ਜਿਵੇਂ ਭਗਤੀ ਕੀਤੀ।
ਕੀਟ ਹਾਥੀ ਜੀਤਾ,
ਕੀੜੇ ਵਰਗਾ ਪਤਲਾ ਸੀ ਭਾਈ ਬਚਿੱਤਰ ਸਿੰਘ, ਉਹਨ ਹਾਥੀ ਦਾ ਮੁਕਾਬਲਾ ਕਰਕੇ ਨਾਗਣੀ ਮਾਰ ਕੇ ਉਹਨੂੰ ਜਿੱਤ ਲਿਆ ਸੀ। ਹਾਥੀ ਨੇ ਸਾਰੇ ਪਹਾੜੀਆਂ ਦੀ 1,57,000 ਫੌਜ ਨੂੰ ਗਰਦਨੀ ਖੂਨ ਕਰ ਕਰਕੇ ਸਿੱਟੀ ਜਾ ਰਿਹਾ ਸੀ। ਏਡਾ ਵੱਡਾ ਬਲ ਵਾਲਾ ਹੋ ਗਿਆ। ਇਹੀ ਜੀ Guru_Gobind_Singh ਸਾਹਿਬ ਦੀ ਭਗਤੀ ਹੈ ਪਰਮੇਸ਼ਰ ਦੀ। ਕੀੜੇ ਵਰਗੇ ਕਮਜ਼ੋਰ ਵੀ ਹਾਥੀਆਂ ਦਾ ਮੁਕਾਬਲਾ ਕਰਕੇ ਜਿੱਤਣ ਵਾਲੇ ਹੋ ਗਏ।
ਜੋ ਜੋ ਕੀਨੋ ਆਪਨੋ,
ਜਿਹੜਾ ਜਿਹੜਾ ਆਪਣਾ ਸੱਚੇ ਪਾਤਸ਼ਾਹ ਨੂੰ ਬਣਾ ਲਿਆ ਹੈ,
ਤਿਸ ਅਭੈ ਦਾਨ ਦੀਤਾ।
ਉਸ ਨੂੰ ਅਭੈਤਾ ਦਾ ਦਾਨ ਬਖਸ਼ ਦਿੱਤਾ ਮਹਾਰਾਜ ਸਾਹਿਬ ਜੀ ਨੇ।
ਸਿੰਘ ਬਿਲਾਈ ਹੋਇ ਗਇਓ,
ਦੇਖ ਲਓ, ਸੁੰਦਰ ਸ਼ਾਹ ਫਕੀਰ ਜਿਹੜਾ ਸੀ ਸਾਧ ਸੰਗਤ ਜੀ, ਇਹ ਆਪਣੇ ਅਸਥਾਨ ਦੇ ਵਿੱਚ ਰਹਿੰਦਾ ਸੀ ਅਤੇ ਉਸ ਥਾਂ ਦੇ ਵਿੱਚ ਸ਼ੇਰ ਦੀ ਸਵਾਰੀ ਕਰਿਆ ਕਰਦਾ, ਇਹਦਾ ਸ਼ੇਰ ਗਊਆਂ ਚਾਰਿਆ ਕਰਦਾ। ਭਾਈ ਬਿਧੀ ਚੰਦ ਜੀ ਜਦੋਂ ਇੱਥੇ ਗਏ, ਮਹਾਰਾਜ ਦੇਵਨਗਰ ਦਾ ਨਾਮ ਹੈ ਇਸਦਾ, ਗੰਗਾਗੜ੍ਹ ਦੇ ਪਾਸ, ਇਹ ਦੇਵਨਗਰ ਵਿੱਚ ਰਹਿੰਦਾ ਸੀ ਫਕੀਰ ਸੁੰਦਰ ਸ਼ਾਹ, ਅਤੇ ਆਪਦੀ ਕਰਾਮਾਤ ਨਾਲ ਲੋਕਾਂ ਤੋਂ ਪੂਜਾ ਕਰਾਉਂਦਾ ਸੀ। ਭਾਈ ਸਾਹਿਬ ਜੀ ਜਦੋਂ ਜਾ ਕੇ ਬੈਠੇ, ਨਿੰਮ ਸੁੱਕੀ ਸੀ, ਉਹ ਹਰੀ ਹੋ ਗਈ ਉਹਨਾਂ ਦੇ ਬੈਠਣੇ ਕਰਕੇ। ਜੋ ਨਿੰਮ ਹਰੀ ਹੋ ਗਈ ਬਿਧੀ ਚੰਦ ਦੇ ਬੈਠਣ ਤੋਂ, ਉਸ ਵਕਤ ਲੋਕ ਪੂਜਣ ਲੱਗੇ। ਇਹਨੂੰ ਵੀ ਸੁਣ ਲਿਆ ਵੀ ਸਿੱਖ ਤਾਕਤ ਵਾਲਾ ਆ ਗਿਆ। ਇਹਨੇ ਕਿਹਾ ਸ਼ੇਰ 'ਤੇ ਚੜ੍ਹ ਕੇ ਡਰਾਈਏ। ਸ਼ੇਰ 'ਤੇ ਚੜ੍ਹ ਕੇ ਡਰਾਉਣ ਵਾਸਤੇ ਆਇਆ। ਜਦੋਂ ਭਾਈ ਬਿਧੀ ਚੰਦ ਨੂੰ ਵੇਖ ਲਿਆ ਵੀ ਇਹ ਫਕੀਰ ਸਾਨੂੰ ਡਰਾਉਣ ਵਾਸਤੇ ਆਇਆ, ਗੁਰੂ ਹਰਗੋਬਿੰਦ ਸਾਹਿਬ ਦਾ ਧਿਆਨ ਕਰਕੇ ਜਦੋਂ ਉਹਦੇ ਵੱਲ ਤਾੜ ਕੇ ਝਾਕੇ, ਸ਼ੇਰ ਬਿੱਲੀ ਵਾਂਗੂ ਸਹਿ ਕੇ ਬਹਿ ਗਿਆ ਉੱਥੇ ਹੀ। ਸੁੰਦਰ ਸ਼ਾਹ ਦੀ ਇਹੋ ਹੀ ਤਾਕਤ ਸੀ, ਫਿਰ ਚਰਨੀ ਲੱਗ ਗਿਆ, ਭਾਈ ਬਿਧੀ ਚੰਦ ਦੇ ਸਿੱਖ ਬਣ ਗਿਆ। ਇਸ ਪ੍ਰਕਾਰ ਸ਼ੇਰ ਜਿਹੜਾ ਸੀ ਬਿੱਲੀ ਵਰਗਾ ਬਣ ਗਿਆ।
ਤ੍ਰਿਣ ਮੇਰ ਦਖੀਤਾ।
ਅਤੇ ਤਿਰਨ ਕੱਖ ਜਿਹੜੇ ਸਨ ਉਹ ਸਵੇਰ ਪਰਬਤ ਨੂੰ ਰੋਕਣ ਵਾਲੇ, ਜਿਵੇਂ ਪਾਂਡਵਾਂ ਨੂੰ ਵਿਖਾਇਆ ਸੀ ਕ੍ਰਿਸ਼ਨ ਭਗਵਾਨ ਨੇ ਕਿ ਪਹਾੜੀਆਂ ਨੂੰ ਤੋੜਦਾ ਆਉਂਦਾ ਸੀ ਇੱਕ ਬੜਾ ਭਾਰੀ ਪੱਥਰ ਉੱਤੋਂ, ਤੇ ਕੱਖਾਂ ਦੇ ਨਾਲ ਉਹ ਖੜ੍ਹ ਗਿਆ। ਕਿਉਂ ਤਰਨ ਪਰਮੇਸ਼ਰ ਦਾ ਨਾਮ ਜਿਹੜਾ ਹੈ ਇਹ ਮੇਰ ਵਰਗੇ ਪਹਾੜਾਂ ਨੂੰ ਰੋਕ ਕਰਕੇ ਅਚਲ ਕਰਕੇ ਦਿਖਾਉਣ ਵਾਲਾ ਹੈ। ਤਰਨ ਕੱਖ ਵਰਗੇ ਜਿਹੜੇ ਕਮਜ਼ੋਰ ਜੀਵ ਸੀ ਉਹ ਮੇਰ ਸਮੇਰ ਪਰਬਤ ਵਰਗੇ ਅਚਲ ਵੇਖਣ ਚ ਆਏ ਹਨ।
ਸ਼ਰਮ ਕਰਤੇ ਦਮ ਆੜ ਕਉ,
ਦੇਖ ਲਓ, ਅੱਧੀ ਅੱਧੀ ਦਮੜੀ ਵਾਸਤੇ ਜਿਹੜੇ ਸਰਮ ਥਕਾਵਟ ਕਰਦੇ ਸੀ।
ਤੇ ਗਨੀ ਧਨੀਤਾ।
ਭਗਤ ਨਾਮਦੇਵ ਜੀ ਵੇਖ ਲਓ, ਅੱਧੀ ਦਮੜੀ ਦਾ ਲੀੜੇ ਧੋਣ ਦਾ ਆੜ ਦਾਮ ਕੋ ਛੀਪਰ ਹੋਇਓ ਲਖੀਣਾ, ਅੱਧੀ ਦਮੜੀ ਮਿਲਦੀ ਸੀ ਬਸਤਰ ਦੀ ਧੁਆਈ। ਤੇ ਉਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਜੋ ਗੁਰਦੇਵ ਸੇਜ ਨਿਕਸਾਈ। ਜਦੋਂ ਗੁਰਦੇਵ ਦੀ ਕਿਰਪਾ ਹੋਈ, ਸਲੇਮ ਸ਼ਾਹ ਨੇ ਇਹਨਾਂ ਨੂੰ ਸੇਜਾ ਸੋਨੇ ਦੀ ਦਿੱਤੀ ਤੇ ਨੌਕਰਾਂ ਤੋਂ ਚੁਕਾ ਕੇ ਭੇਜਿਆ ਨਾਲ ਵੀ ਜਿੱਥੇ ਭਜਨ ਕਰਨੇ ਡਾਹ ਲਿਆ ਕਰਨ। ਭਗਤ ਨਾਮਦੇਵ ਨੇ ਕਿਹਾ, ਕਿਹੜਾ ਇਹ ਮਮਤਾ 'ਚ ਪਵੇ, ਕਿਹਾ ਗੋਦਾਵਰੀ 'ਚ ਸਿੱਟ ਦੇਵੇ ਸੇਜਾ। ਗੋਦਾਵਰੀ 'ਚ ਸਟਾਤੀ। ਰਾਜੇ ਨੂੰ ਹੌਲ ਪੈ ਗਿਆ ਵੀ ਰਤਨਾਂ ਦੀ ਜਿਹੜੀ ਮੇਰੀ ਸੇਜਾ ਕਿਉਂ ਨਾਮਦੇਵ ਨੂੰ ਸਟਾਤੀ। ਕਿਹਾ ਜੀ ਮੇਰੇ ਸ਼ਾਹਜ਼ਾਦੇ ਦੀ ਸੇਜਾ ਸੀ, ਭੁੱਲ ਕੇ ਦਿੱਤੀ ਗਈ, ਉਹ ਵਾਪਸ ਕਰਾਓ। ਨਾਮਦੇਵ ਨੇ ਕਿਹਾ ਜਿਹਨੇ ਦਾਨ ਕੀਤੀ ਆਪ ਹੀ ਆ ਕੇ ਕੱਢ ਲਏ। ਫੌਜਾਂ ਦੇ ਸਮੇਤ ਉਸ ਵੇਲੇ ਸਲੇਮ ਸ਼ਾਹ ਆ ਗਿਆ। ਆ ਕੇ ਗੋਦਾਵਰੀ 'ਚੋਂ ਲੱਗਾ ਸੇਜਾ ਕੱਢਣ, 70 ਸੇਜਾ ਇਹਦੇ ਹੱਥ ਆਈਆਂ, ਬਾਕੀ ਸਾਰੀ ਪਾਣੀ ਦਾ ਰੂਪ ਹੋ ਗਈਆਂ। ਅਜੇ ਵੀ ਲਾਲਚ ਕਰੇ। ਨਾਮਦੇਵ ਕਹਿੰਦਾ ਤੁਹਾਡੇ ਮਸਲਿਆਂ 'ਚ ਲਿਖਿਆ ਹੋਇਆ ਹੈ ਦੈ ਦੁਨੀਆ 70 ਆਖਰ, ਜਿਹੜਾ ਦੁਨੀਆ 'ਚ 10 ਗੁਣਾ ਦੇਵੇ ਉਹਨੂੰ 70 ਗੁਣਾ ਅਖੀਰ ਨੂੰ ਮਿਲਦਾ ਹੈ, ਜਾਂ ਇਸ ਦੁਨੀਆ 'ਚ 10 ਗੁਣਾ ਤੇ ਪਰਲੋਕ ਵਿੱਚ 70 ਗੁਣਾ। ਤੇ ਫਿਰ ਤੈਨੂੰ 70 ਸੇਜਾ ਮਿਲ ਗਈਆਂ, ਹੋਰ ਤੂੰ ਇੰਨਾ ਕਿਉਂ ਲਾਲਚ ਕਰਦਾ? ਅਜੇ ਵੀ ਫੌਜੀਆਂ ਨੂੰ ਵਿੱਚ ਵਾੜ ਕੇ ਸਾਰੀ ਗੋਦਾਵਰੀ ਨੂੰ ਭਾਲ ਹਟਿਆ, ਇੰਨੀਆਂ ਹੀ ਬਹੁਤ, ਤੂੰ ਸੰਤੋਖ ਕਰ। ਇਸ ਪ੍ਰਕਾਰ ਜਿਹੜੇ ਸਾਧ ਸੰਗਤ ਜੀ ਅੱਧੀ ਅੱਧੀ ਦਮੜੀ ਦਾ ਕੰਮ ਕਰਨ ਵਾਲੇ ਸੀ ਭਗਤ ਜੀ, ਉਹ ਤੇ ਐਡੇ ਧਨੀ ਬਣ ਗਏ। ਜੋ ਗੁਰਦੇਵ ਸੇਜ ਨਿਕਸਾਈ, ਸੇਜਾਂ ਹੀ ਕੱਢ ਕੇ ਵਿਖਾਤੀਆਂ ਗੋਦਾਵਰੀ ਵਿੱਚੋਂ।
ਕਵਨ ਵਡਾਈ ਕਹਿ ਸਕੋ,
ਇਹ ਸਾਧ ਸੰਗਤ ਦੀ ਮਹਿਮਾ ਦੀ ਕਿਹੜੀ ਕਿਹੜੀ ਵਡਿਆਈ ਆ ਅਸੀਂ ਦੱਸ ਸਕੀਏ।
ਬੇਅੰਤ ਗੁਨੀਤਾ।
ਬੇਅੰਤ ਗੁਣ ਹਨ, ਅਤਿਅੰਤ ਗੁਣਾਂ ਤੇ ਬੇਅੰਤ ਮਾਲਕ ਹਨ।
ਕਰ ਕਿਰਪਾ ਮੋਹਿ ਨਾਮ ਦੇਵਿਓ,
ਹੇ ਮਹਾਰਾਜ, ਸਾਨੂੰ ਆਪਦਾ ਪਵਿੱਤਰ ਨਾਮ ਦਿਓ ਕਿਰਪਾ ਕਰਕੇ।
ਨਾਨਕ ਦਰ ਸਰੀਤਾ।
ਹੇ ਮਹਾਰਾਜ, ਤੇਰੇ ਦਰ ਦੇ ਸਰੀਤਾ ਨਾਮ ਗੋਲੇ ਦਾ ਹੈ, ਤੇਰੇ ਦਰ ਦੇ ਗੋਲੇ ਹਾਂ ਸੱਚੇ ਪਾਤਸ਼ਾਹ। ਨਾਨਕ ਦਰ ਸਰੀਤਾ, ਇਹੋ ਜਿਹੜੀ ਬੇਨਤੀ ਕਰਨੀ, ਇਹੋ ਦਰਸ਼ਨ ਦਾ ਅੰਮ੍ਰਿਤਸਰ ਦਾ ਪਾਠ ਰੀਤਾ ਕਰਦੇ ਹੋ, ਇਹੋ ਦਰਸ਼ਨ ਦੀ ਰੀਤੀ ਹੈ, ਤਰੀਕਾ ਹੈ। ਹੇ ਮਹਾਰਾਜ, ਹੋਰ ਤਾਂ ਤਰੀਕਿਆਂ ਨਾਲ ਦਰਸ਼ਨ ਤੋਂ ਰੀਤਾ ਖਾਲੀ ਸਾਰੇ ਰਹਿ ਜਾਂਦੇ ਹੈ। ਹੇ ਮਹਾਰਾਜ, ਤੇਰੇ ਦਰ ਦੇ ਸਰੀਤਾ ਕੂਕਰ ਵੀ ਕਪੜਿਆਵਾਂ ਵਾਲੇ ਨੇ ਲਿਖਿਆ ਹੈ, ਤੇਰੇ ਦਰ ਦੇ ਗੋਲੇ ਹਾਂ। ਸਬਾਣੀ ਹੈ ਕਿ ਸਰੀਤਾ, ਜਿਵੇਂ ਭਗਤ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਹੈ, ਸਰੀਤਾ ਗੋਲੇ ਦਾ ਨਾਮ ਹੈ। ਇਹਦੇ ਅੰਤਰੀਵ ਇਸੇ ਤਰ੍ਹਾਂ ਸੁਣੋ, ਫੇਰ ਪੜੋ।
ਪਿੰਗਲ ਪਰਬਤ ਪਾਰ ਪਰੇ,
ਸਾਧ ਸੰਗਤ ਜੀ, ਸੰਗਤ ਦੀ ਐਡੀ ਵਡਿਆਈ ਹੈ। ਪਿੰਗਲ ਪਰਬਤ ਪਾਰ ਪਰੇ, ਜਿਹੜੇ ਪਿੰਗਲੇ ਸਾਧਨਾ ਰੂਪੀ ਪਰ ਪੈਰ ਨਹੀਂ ਸੀ ਜਿਨ੍ਹਾਂ ਦੇ, ਸਾਧਨ ਰੂਪ ਚਰਨ ਹੈ ਮੇਰੇ, ਸਾਧਨ ਵਿਰਾਗ ਵਿਵੇਕ ਆਦਿਕਾਂ ਦੇ ਸਾਧਨ ਰੂਪੀ ਚਰਨ ਨਹੀਂ ਸੀ ਜਿਨ੍ਹਾਂ ਦੇ, ਉਹ ਪਿੰਗਲੇ ਸੀ। ਉਹ ਵੀ ਸਤਿਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ।
ਪਰਬਤ ਜੋ ਸਾਧ ਸੰਗਤ ਜੀ ਅਗਿਆਨ ਹੈ, ਅਗਿਆਨ ਰੂਪੀ ਪਹਾੜ ਤੋਂ ਪਾਰ ਪੈ ਗਏ ਮਹਾਰਾਜ ਦੀ ਐਸੀ ਕਿਰਪਾ ਹੋ ਗਈ।
ਖਲ ਚਤੁਰ ਬਕੀਤਾ।
ਜਿਹੜੇ ਖਲ ਮੂਰਖ ਸਨ, ਜਿਨ੍ਹਾਂ ਨੂੰ ਕੋਈ ਸਮਝ ਨਹੀਂ ਸੀ ਪਦ ਪਦਾਰਥ ਦੀ, ਨਾ ਸਮਝ ਸੀ ਵਿਆਕਰਨ ਦੀ, ਨਾ ਪਿੰਗਲ ਦੀ, ਨਾ ਕਾਵ ਦੀ, ਨਾ ਕੋਸ਼ ਦੀ, ਐਸੇ ਮੂਰਖ ਸੀ, ਉਹਨਾਂ ਨੂੰ ਚੌਹਾਂ ਵੇਦਾਂ ਦੇ ਵਕਤੇ ਬਣਾ ਦਿੱਤਾ। ਚੌਥੀ ਭੂਮਿਕਾ ਜਿਹੜੀ ਤੁਰੀਆ ਪਦਵੀ ਹੈ, ਇਸ ਦੇ ਬਕਤਬ ਕਰਨ ਵਾਲੇ ਕਿ ਤਿਹਾਂ ਦਾ ਜਿਹੜਾ ਜਾਗਰ ਸੁਪਨ ਸਕੋਪ ਦਾ ਸਾਖੀ ਹੈ, ਉਹ ਤੁਰੀਆ ਪਦ ਹੈ। ਇਉਂ ਵਕਤੇ ਕਥਨ ਕਰਨ ਵਾਲੇ ਬਣਾਤਾ ਮੂਰਖਾਂ ਨੂੰ ਵੀ ਐਸੀ ਬਖਸ਼ਿਸ਼ ਕਰਤੀ ਮਹਾਰਾਜ ਜੀ ਨੇ।
ਅੰਧਲੇ ਤੇ ਭਵਨ ਸੂਝਿਆ।
ਅੰਦਲੇ ਜਿਹੜੇ ਮਨ ਬੁੱਧ ਨੇਤਰਾਂ ਚੋਂ ਅੰਧੇ ਸਨ, ਵਿਚਾਰ ਰੂਪੀ ਨਿਗਾਹ ਹੀ ਨਹੀਂ ਸੀ, ਭਰਮ ਦੇ ਫੋਲੇ ਪਏ ਸੀ, ਉਹਨਾਂ ਨੂੰ ਕੱਟ ਦਿੱਤਾ ਮਹਾਰਾਜ ਜੀ ਨੇ। ਤਿੰਨਾਂ ਭਵਨਾਂ ਦੀ ਸੂਝ ਹੋ ਗਈ, ਜੋ ਕੋਈ ਲੋਕ ਪਰਲੋਕ ਚ ਵਰਤਦਾ ਸੀ ਸਭ ਜਾਣ ਲਿਆ। ਤਿੰਨਾਂ ਜਾਗਰ ਸੁਪਨ ਸਕੋਵ ਦੇ ਵਿੱਚ ਭਾਉਣ ਵਾਲਾ ਜਿਹੜਾ ਮਨ ਹੈ, ਇਹਦਾ ਪ੍ਰਕਾਸ਼ ਤਾਂ ਬ੍ਰਹਮ ਚੇਤਨ ਹੈ। ਮਾਤ ਲੋਕ, ਪਤਾਲ ਤੇ ਸਵਰਗ ਆਦਿਕਾਂ ਦਾ ਵੀ ਉਹ ਸੁਆਮੀ ਹੈ ਪਰਮੇਸ਼ਰ, ਸਾਰਿਆਂ ਦੇ ਅੰਦਰ ਬ੍ਰਹਮ ਚੇਤਨ ਵਿਆਪਕ ਹੈ, ਉਹ ਦਿਸਿਆ ਆ।
ਗੁਰ ਭੇਟ ਪੁਨੀਤਾ।
ਇਹ ਸਤਿਗੁਰੂ ਸਾਹਿਬ ਜੀ ਦੇ ਨਾਲ ਮਿਲ ਕੇ ਭਾਈ ਪਵਿੱਤਰ ਹੋਈਦਾ, ਇਸ ਪ੍ਰਕਾਰ ਹੋਏ ਜਿੰਨੇ ਹੋਏ ਹਨ।
ਮਹਿਮਾ ਸਾਧੂ ਸੰਗ ਕੀ।
ਇਹੀ ਜੀ ਮਹਿਮਾ ਜਿਹੜੀ ਇਹ ਸਤਸੰਗਤ ਦੀ ਹੈ।
ਸੁਨੋ ਮੇਰੇ ਮੀਤਾ।
ਹੇ ਮੇਰੇ ਪਿਆਰੇ ਸੱਜਣ ਜਨੋ, ਸੁਣੋ ਇਹ ਵਿਚਾਰ ਆਪ ਫਰਮਾਉਂਦੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ।
ਮੈਲ ਖੋਈ ਕੋਟ ਅਗ ਹਰੇ।
ਵੇਖੋ ਉਹਨਾਂ ਦੀ ਸਾਧ ਸੰਗਤ ਜੀ ਮੈਲ ਜਿਹੜੀ ਸਰੀਰ ਕਰਕੇ ਕੋਈ ਕਿਸੇ ਦਾ ਕਤਲ ਕਰਨਾ, ਕਿਸੇ ਨੂੰ ਮਾਰਨਾ, ਇਹ ਜਿਹੜੀ ਸਰੀਰਕ ਮੈਲ ਸੀ ਇਹ ਵੀ ਖੋਤੀ। ਅਤੇ ਇਸੇ ਪ੍ਰਕਾਰ ਕਰੋੜਾਂ ਜਨਮਾਂ ਦੇ ਜਿਹੜੇ ਪਾਪ ਸੀ ਮਨ ਦੇ ਅੰਦਰ ਰੱਖੇ ਹੋਏ, ਕਿਲੇ ਉਸਰੇ ਹੋਏ ਸੀ, ਉਹ ਅਨੇਕਾਂ ਜਨਮਾਂ ਦੇ ਸੰਸਕਾਰਾਂ ਕਰਕੇ ਦੁਬਿਧਾ ਬਣੀ ਰਹਿੰਦੀ ਸੀ, ਉਹ ਵੀ ਕਰੋੜਾਂ ਜਨਮਾਂ ਦੇ ਮੇਟ ਦਿੱਤੇ ਸਾਬਣ ਦੀ ਨਿਆਈ।
ਨਿਰਮਲ ਭਏ ਚੀਤਾ।
ਉਹਨਾਂ ਦੇ ਚਿੱਤ ਬ੍ਰਹਮ ਦਾ ਚਿੰਤਨ ਕਰਦੇ ਕਰਦੇ ਨਿਰਮਲ ਉਜਲ ਹੋ ਗਏ, ਮਾਇਆ ਦੀ ਇੱਛਾ ਰੂਪੀ ਮੈਲ ਤੋਂ ਰਹਿਤ ਹੋ ਗਏ, ਸੁੱਧ ਹੋ ਗਏ, ਮਲ ਕੇ ਪਵਰਨ ਦੋਸ਼ ਮਿਟ ਗਏ।
ਰਹਾਉ। ਐਸੀ ਭਗਤ ਗੋਬਿੰਦ ਕੀ।
ਐਸੀ ਗੋ ਇੰਦਰੀਆਂ ਦਾ ਜੋ ਬਿੰਦ ਪ੍ਰਕਾਸ਼ਕ ਚੇਤਨ ਹੈ, ਗੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਜੋ ਪਰਮੇਸ਼ਰ ਹੈ, ਉਹਦੀ ਐਸੀ ਪ੍ਰੇਮਾ ਭਗਤੀ ਹੈ।
ਕੀਟ ਹਾਸੀ ਜੀਤਾ।
ਜਿਹੜੇ ਕੀੜੇ ਵਰਗੇ ਕਮਜ਼ੋਰ ਸੀ ਨਾ ਸਾਧ ਸੰਗਤ ਜੀ, ਉਹਨਾਂ ਨੇ ਹਾਥੀਆਂ ਤੇ ਫਤਿਹ ਪਾ ਲਈ। ਇਸੇ ਪ੍ਰਕਾਰ ਕੀੜੇ ਦੀ ਨਹੀਂ ਵਿਵੇਕ ਕਮਜ਼ੋਰ ਸੀ, ਹਾਥੀ ਦੀ ਨਿਆਈ ਹੰਕਾਰ ਸੀ ਬੜਾ ਭਾਰੀ ਪਰਵਲ, ਉਸ ਦੇਹ ਦੇ ਆਸ ਰੂਪੀ ਹਾਥੀ ਨੂੰ ਹੰਕਾਰ ਨੂੰ ਜਿੱਤ ਲਿਆ, ਕੀੜੇ ਵਰਗੇ ਵਿਵੇਕ ਕਮਜ਼ੋਰ ਨੇ। ਇਸੇ ਪ੍ਰਕਾਰ ਕੀਟ ਦੀ ਨਿਆਈ ਜਿਹੜੇ ਅਲਪੱਗ ਜੀਵ ਸੀ, ਉਹਨਾਂ ਹਾਥੀ ਦੀ ਨਿਆਈ ਜਿਹੜਾ ਮਨ ਸੀ ਇਹਦੇ ਫਤਿਹ ਪਾ ਲਈ।
ਜੋ ਜੋ ਕੀਨੋ ਆਪਨੋ।
ਜੋ ਜੋ ਸੱਚੇ ਪਾਤਸ਼ਾਹ ਨੇ ਆਪਣਾ ਬਣਾ ਲਿਆ ਕਿਰਪਾ ਦ੍ਰਿਸ਼ਟੀ ਕਰਕੇ।
ਤਿਸ ਅਭੈ ਦਾਨ ਦੀਤਾ।
ਉਹਨਾਂ ਨੂੰ ਨਿਰਭੈਤਾ ਦਾ ਦਾਨ ਸੱਚੇ ਪਾਤਸ਼ਾਹ ਨੇ ਬਖਸ਼ਿਆ ਹੈ।
ਸਿੰਘ ਬਿਲਾਈ ਹੋਇ ਗਇਓ।
ਦੇਖ ਲਓ ਭਾਈ ਦੁਨੀ ਚੰਦ ਜਿਹੜਾ ਮਸੰਦ ਸੀ ਅੰਮ੍ਰਿਤਸਰ ਦਾ, ਸਾਲੋ ਦਾ ਪੋਤਰਾ, ਉਹ ਸ਼ੇਰ ਵਰਗਾ ਤਗੜਾ ਸਰੀਰ ਸੀ, ਪਰ ਜਿਸ ਵਕਤ ਮਹਾਰਾਜ ਨੇ ਪਰਖ ਕੀਤੀ ਵੀ ਅਸੀਂ ਮੁਕਾਬਲਾ ਕਰਾਵਾਂਗੇ ਇਸ ਦਾ, ਪਹਾੜੀਆਂ ਦੇ ਹਾਥੀ ਨਾਲ ਬਿੱਲੀ ਵਾਂਗ ਹੋ ਕੇ ਭੱਜ ਨਿਕਲਿਆ। ਉੱਥੋਂ 200 ਆਦਮੀ ਹੋਰ ਵੀ ਨਾਲ ਲੈ ਗਿਆ। ਲੱਤ ਤੋਂ ਕਿਲੇ ਤੋਂ ਡਿੱਗਦੇ ਦੀ ਲੱਤ ਵੀ ਟੁੱਟ ਗਈ, ਇਹੀ ਜਿਹੀ ਹਾਲਤ ਹੋ ਗਈ। ਇਸੇ ਪ੍ਰਕਾਰ ਸਾਧ ਸੰਗਤ ਜੀ ਸਿੰਘ ਬੁਲਾਈ ਹੋਏ ਗਏ। ਜਿਹੜਾ ਸ਼ੇਰ ਸੀ ਨਾ, ਜਿਹੜਾ ਹੰਕਾਰ ਸੀ, ਇਹ ਬਿੱਲੀ ਵਰਗਾ ਨਰਮਾਈ 'ਚ ਹੰਕਾਰ ਦੀ ਨਿਵਰਤੀ ਹੋ ਗਈ, ਬੁਲਾਈ ਨਿਮਰਤਾ ਬਿਰਤੀ ਉਹਨਾਂ ਦੇ ਅੰਦਰ ਆ ਗਈ ਹੈ।
ਤ੍ਰਿਣ ਮੇਰ ਦਖੀਤਾ।
ਜਿਹੜੇ ਕੱਖ ਦੀ ਨਿਆਈ ਅਲਪੱਗ ਜੀਵ ਸੀ, ਉਹ ਮੇਰ ਬ੍ਰਹਮ ਰੂਪ ਸਮੇਰ ਰੂਪ ਦੇਖਣ 'ਚ ਆ ਗਏ ਹਨ। ਅਤੇ ਜਿਹੜੇ ਸਮੇਰ ਪਰਬਤ ਵਰਗੇ ਹੰਕਾਰੀ ਸੀ, ਉਹ ਸਾਰਿਆਂ ਦੀ ਧੂੜ ਕੱਖ ਦੀ ਨਿਆਈ ਨਰਮਾਈ ਵਾਲੇ ਵੇਖਣ 'ਚ ਆ ਗਏ।
ਸ਼ਰਮ ਕਰਤੇ ਦਮ ਆਢ ਕੋ।
ਜਿਹੜੇ ਬਿੱਲੀ ਵਰਗੇ ਸੀ, ਹਰ ਵਕਤ ਡਰਦੇ ਹੀ ਰਹਿਣ ਵਾਲੇ, ਉਹ ਸ਼ੇਰ ਦੀ ਨਿਆਈ ਬ੍ਰਹਮ ਗਿਆਨ ਨੂੰ ਪਾ ਕੇ ਹੋ ਗਏ।
ਤੇ ਗਨੀ ਧਨੀਤਾ।
ਤੁਕ ਦਾ ਨਹੀਂ ਕੀਤਾ ਸਾਨੂੰ।
ਸ਼ਰਮ ਕਰਤੇ ਦਮ ਆਢ ਕੋ।
ਜਿਹੜੇ ਅੱਧੀ ਅੱਧੀ ਦਮੜੀ ਵਾਸਤੇ ਸਰਮ ਥਕਾਵਟਾਂ ਕਰਦੇ ਸੀ, ਤਪੱਸਿਆ ਕਰਦੇ ਸੀ, ਮਿਹਨਤਾਂ ਕਰਦੇ ਸੀ ਵੀ ਸਾਡੇ ਸਾਹ ਜਿਹੜੇ ਹੈ ਇਹ ਕਿਤੇ ਮੁੱਕ ਨਾ ਜਾਣ, ਅਸੀਂ ਜਿਉਂਦੇ ਰਹੀਏ। ਇਉਂ ਉਮਰ ਵਧਾਉਣ ਵਾਸਤੇ ਬੜੀਆਂ ਤਕਲੀਫਾਂ ਕਰਦੇ ਰਹਿੰਦੇ ਸਨ, ਅੱਧੀ ਅੱਧੇ ਸਾਹ ਵਾਸਤੇ ਯਤਨ ਕਰਦੇ ਰਹਿੰਦੇ ਸਨ।
ਤੇ ਗਨੀ ਧਨੀਤਾ।
ਉਹ ਭਾਈ ਧਨੀ ਗਿਣੇ ਗਏ, ਮਰਿਆਂ ਨੂੰ ਜਿਉਂਦੇ ਕਰਨ ਵਾਲੇ ਬਣਾ ਦਿੱਤੇ ਮਹਾਰਾਜ ਜੀ ਨੇ। ਸੋ ਪ੍ਰਭ ਭਾਏ ਬਿਨ ਸਾਸ ਤੇ ਰਾਖੇ ਵਾਲੀ ਦਾਤ ਉਹਨਾਂ ਨੂੰ ਦੇ ਦਿੱਤੀ, ਏਡੀ ਬਖਸ਼ਿਸ਼ ਕਰਤੀ। ਸਰਮ ਕਰਤੇ ਦਮ ਆਢ ਕੋ ਦਮ ਕਸੀ ਵਾਸਤੇ, ਰਿੱਧੀਆਂ ਸਿੱਧੀਆਂ ਰੂਪੀ ਆਢ ਮਾਇਆ ਵਾਸਤੇ ਜਿਹੜੇ ਥਕਾਵਟ ਕਰਦੇ ਰਹਿੰਦੇ ਸੀ, ਉਹ ਤਾਂ ਭਈ ਰਿੱਧੀਆਂ ਸਿੱਧੀਆਂ ਦੇਣ ਵਾਲੇ ਹੋਰਨਾਂ ਨੂੰ ਦਾਤੇ ਬਣਾਤੇ, ਐਸੇ ਧਨੀ ਬਣਾਤੇ ਮਹਾਰਾਜ ਬ੍ਰਹਮ ਗਿਆਨ ਦੇ ਸਹਿਤ।
ਕਵਨ ਵਡਾਈ ਕਹਿ ਸਕੋ।
ਸਾਧ ਸੰਗਤ ਦੀ ਜਿਹੜੀ ਵਡਿਆਈ ਹੈ, ਕਿਹੜੀ ਕਿਹੜੀ ਅਸੀਂ ਕਹਿ ਸਕੀਏ, ਦੱਸ ਸਕੀਏ।
ਬੇਅੰਤ ਗੁਨੀਤਾ।
ਬੇਅੰਤ ਗੁਣ ਹਨਗੇ, ਅਤਿਅੰਤ ਵੱਡੇ ਤੋਂ ਵੱਡੇ ਬੇਅੰਤ ਗੁਣਾਂ ਵਾਲੇ ਹਨ।
ਕਰ ਕਿਰਪਾ ਮੋਹਿ ਨਾਮ ਦੇਹੁ।
ਸਾਧ ਸੰਗਤ 'ਚ ਇਹੋ ਅਰਦਾਸ ਕਰੀਏ, ਹੇ ਮਹਾਰਾਜ ਮੇਰੇ ਤੇ ਕਿਰਪਾ ਕਰਕੇ ਅੰਮ੍ਰਿਤ ਨਾਮ ਦਾ ਦਾਨ ਦੇਣਾ ਕਰੋ।
ਨਾਨਕ ਦਰ ਸਰੀਤਾ।
ਇਸ ਕਰਕੇ ਮਹਾਰਾਜ ਆਪਦੇ ਦਰ ਦੇ ਸਰੀਤਾ ਗੋਲੇ ਹੋ ਸੱਚੇ ਪਾਤਸ਼ਾਹ। ਇਹੋ ਹੀ ਦਾਨ ਮੰਗਣਾ ਹੀ ਦਰਸ਼ਨ ਦਾ ਤਰੀਕਾ ਹੈ, ਹੋਰ ਕੋਈ ਉਪਾਅ ਨਹੀਂ ਹੈ।